ਭੇਜ ਦਿੰਦੇ।
ਹੁਣ ਨਹੀਂ ਸੰਗਲ ਆਉਣਾ।
ਹੁਣ ਨਹੀਂ ਲਾਉਣਾ ਸੰਗਲ, ਬਸ ਠੀਕ।
ਕੰਮ ਕਰਨਾ ਘਰੇ ਜਾ ਕੇ।
ਕੰਮ ਕਰਨਾ। ਜਿਵੇਂ ਰਣਦੀਪ ਭੈਣ ਆ, ਪਿਛਲੇ ਅਠਾਰਾਂ ਵੀਹ ਸਾਲਾਂ ਤੋਂ ਘਰੇ ਸੰਗਲ ਨਾਲ ਬੰਨ੍ਹ ਕੇ ਰੱਖਣੀ ਪੈ ਰਹੀ ਸੀਗੀ।
ਸਾਹ ਸਾਹ ਸੁਭਰਨਾ।
ਠੀਕ ਹੈ ਗੁਰਦੇਵ, ਤੇਰਾ ਕੀ ਨਾਂ? ਸੁਖਦੇਵ? ਗੁਰਮੀਤ। ਕਿਵੇਂ ਗੁਰਮੀਤ? ਹਾਂ, ਹੋਰ ਗੁਰਮੀਤ, ਇਹਦੇ ਸਿਰ ਦੇ ਵਿੱਚ ਵੀਰੇ ਦੇ ਆ, ਤੁਸੀਂ ਦੇਖੋ ਹੱਥ ਪੈਂਦਾ ਹਨਾ, ਹੱਡੀ ਢਿੱਡ 'ਚ ਰੱਖੀ ਹੋਈ ਆ ਹੱਡੀ, ਇੱਥੋਂ ਕੱਢ ਕੇ ਡਾਕਟਰਾਂ ਨੇ। ਸ਼ਕੂਰ ਪਿੰਡ ਆ। ਤੇ ਉਸ ਤੋਂ ਬਾਅਦ ਆਪਾਂ ਗੱਡੀ ਦਾ ਪਤਾ। ਹਾਂ, ਪੈਸੇ ਹੈਗੇ ਜਿੰਨੇ ਮਰਜ਼ੀ ਲੈ ਲਈ, ਪੈਸਿਆਂ ਦੀ ਕਿਹੜੀ ਗੱਲ ਕਰਤੀ ਤੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸੁਪਨਿਆਂ ਦੇ ਹਸਪਤਾਲ ਦੀਆਂ ਤਸਵੀਰਾਂ ਵਾ। ਇਹਦੇ ਵਿੱਚ ਜਦੋਂ ਮਰੀਜ਼ ਵੱਧ ਜਾਂਦੇ ਆ ਸਾਡੇ ਕੋਲੇ ਬਹੁਤ, ਫਿਰ ਅਸੀਂ ਇੱਕ ਲਾਈਨ ਵਿਚਾਲੇ ਹੋਰ ਐਡ ਕਰ ਲੈਂਦੇ ਆ। ਹੁਣ ਇਸ ਟਾਈਮ ਹਸਪੀਟਲ ਪੂਰਾ ਫੁੱਲ ਆ, ਮੰਨ ਲਓ ਖਚਾ ਖਚ ਭਰਿਆ ਪਿਆ। ਸਤਿ ਸ਼੍ਰੀ ਅਕਾਲ।
ਤੇਰਾ ਕੀ ਨਾਮ ਹੈ? ਠੀਕ ਆ, ਮੈਂ ਹੁਣ ਨਹੀਂ ਮੈਂ ਸੰਗਲ ਲਾਉਣਾ।
ਹਾਂ ਰਣਦੀਪ, ਠੀਕ ਠੀਕ ਆ, ਠੀਕ, ਭੇਜ ਦਿੰਦੇ।
ਹੁਣ ਨਹੀਂ ਸੰਗਲ ਆਉਣਾ।
ਹੁਣ ਨਹੀਂ ਲਾਉਣਾ ਸੰਗਲ, ਬਸ ਠੀਕ, ਕੰਮ ਕਰਨਾ।
ਕੰਮ ਕਰਨਾ ਘਰੇ ਜਾ ਕੇ।
ਠੀਕ ਹੈ। ਜਿਵੇਂ ਰਣਦੀਪ ਭੈਣ ਆ, ਪਿਛਲੇ ਅਠਾਰਾਂ ਵੀਹ ਸਾਲਾਂ ਤੋਂ ਘਰੇ ਸੰਗਲ ਨਾਲ ਬੰਨ੍ਹ ਕੇ ਰੱਖਣੀ ਪੈ ਰਹੀ ਸੀਗੀ।
ਸਾਹ ਸਾਹ ਸੁਭਰਨਾ।
ਚੰਦ ਬਾਜੇ ਪਿੰਡ ਤੋਂ ਲੈ ਕੇ ਆਏ। ਫਾਦਰ ਸਾਹਿਬ ਗੁਰੂ ਸਾਹਿਬ ਦੇ ਘਰੇ ਗ੍ਰੰਥੀ ਸਿੰਘ ਸੀ। ਹਾਂ ਮਾਂ, ਤਕੜੀਆਂ ਬੇਬੇ, ਆ ਲੈ ਪੈਸੇ ਰੱਖ ਲੈ ਕੋਲੇ ਥੋੜੇ ਜਿਹੇ ਆਪਦੇ।
ਸਾਹ ਸੁਭਰਨਾ।
ਹੂੰ,
ਬਾਪੂ ਦੇ ਮੁੰਡੇ ਲੈ ਆ।
ਹਾਂ ਚੱਲਾਂਗੇ,
ਹੁਣ ਉਹ ਲੈ ਆ।
ਹੁਣੇ ਚੱਲੀਏ?
ਹਾਂ, ਮੈਨੂੰ।
ਚੱਲ ਹੁਣ ਠੀਕ ਹੈ ਮਾਂ, ਚੱਲਦੇ ਆ। ਮੈਂ ਡਾਕਟਰ ਨਾਲ ਗੱਲ ਕਰਕੇ ਛੁੱਟੀ ਕਰਾ ਲੈਂਦਾ, ਠੀਕ ਆ? ਕਿ ਮਾਂ ਸਾਡੇ ਗਾਜੀ ਗੁੱਲੇ ਵਾਲੇ ਮਾਤਾ ਜਲੰਧਰ ਤੋਂ ਕਲ- ਲੈ ਕੇ ਆਏ ਸੀ ਕੁਲਵੰਤ ਕੌਰ ਨੂੰ। ਪੈਰ 'ਚ ਕੀੜੇ ਪਏ ਹੋਏ ਸੀ, ਅੱਖਾਂ ਤੋਂ ਅੰਨੀ ਸੀ ਮਾਂ, ਤੇ ਹੁਣ ਦਿਖਣ ਵੀ ਲੱਗ ਗਿਆ, ਥੋੜਾ ਥੋੜਾ ਤੁਰਨ ਵੀ ਲੱਗ ਗਿਆ। ਇਦਾਂ ਹੀ ਇਹ ਕੱਲ ਭੈਣ ਹੁਣਾਂ ਨੂੰ ਲੈ ਕੇ ਆਏ ਆ। ਇਦਾਂ ਹੀ ਬਾਪੂ ਪਿਆ ਜੱਗਾ ਸਿੰਘ ਨਵੀਂ ਬਸੀ ਹੁਸ਼ਿਆਰਪੁਰ ਤੋਂ ਲਿਆਏ ਸੀ ਦੋ ਹਜ਼ਾਰ ਸਤਾਰਾਂ 'ਚ। ਇਹ ਸਾਡੇ ਆਈ ਸੀ ਯੂ ਆ supneya da ghar ਦਾ, ਤੇ ਇਹਦੇ ਅੰਦਰ ਤੁਸੀਂ ਦੇਖੋ ਕਿੰਨੇ ਸੋਹਣੇ ਪ੍ਰਬੰਧ ਮਹਾਰਾਜ ਸੱਚੇ ਪਾਤਸ਼ਾਹ ਨੇ ਕਰਵਾਏ ਆ। ਮਸ਼ੀਨਾਂ ਲੱਗ ਚੁੱਕੀਆਂ ਵੱਡੀਆਂ। ਇੱਧਰ ਮਾਤਾ ਸੰਧਿਆ ਦੇਵੀ ਦਾਖਲ ਆ। ਮਾਂ, ਓ ਮਾਂ, ਕਿਵੇਂ ਆ? ਠੀਕ ਹੋ? ਠੀਕ ਹੋ? ਇਹਨਾਂ ਸਾਡੇ ਪਰਿਵਾਰਕ ਮੈਂਬਰਾਂ ਵਾਸਤੇ ਆਈ ਸੀ ਯੂ ਦੇ ਵਿੱਚ ਪ੍ਰਬੰਧ ਕੀਤੇ ਹੋਏ। ਉਧਰ ਪੇਸ਼ੈਂਟ ਆ ਕੌਣ? ਨੀਤੂ ਭੈਣ, ਜਿਹੜੀ ਬਰਨ ਹੋ ਗਈ ਸੀ ਭੈਣ, ਉਹਦੀ ਸਰਜਰੀ ਹੋਈ ਹੈ ਸਾਰੀ, ਤੇ ਇਹ ਭੈਣ ਇੱਥੇ ਦਾਖਲ ਆ। ਆ ਦੇਖੋ, ਇਹਦਾ ਪੂਰੀ ਚੈਸਟ ਸਾਰੀ ਮੱਚ ਗਈ ਸੀ, ਫੇਸ ਵੀ ਮੱਚ ਗਿਆ ਸੀ। ਹੁਣ ਚੈਸਟ ਤੇ ਸਰਜਰੀ ਹੋਈ ਆ, ਲੱਤਾਂ ਚੋਂ ਮਾਸ ਕੱਢ। ਸਤਿ ਸ੍ਰੀ ਅਕਾਲ ਨੀਤੂ ਭੈਣੇ, ਤਕੜੀਆਂ? ਮੈਂ ਕਿਹਾ ਸੁੱਤੀ ਪਈ ਆ ਤੂੰ।
ਇਸ ਤਰ੍ਹਾਂ ਹੀ ਹਟ ਜਾਂਦੇ ਹਾਂ ਮੈਂ ਤਾਂ।
ਹਾਂ, ਹੋ ਗਿਆ ਆਪਰੇਸ਼ਨ?
ਹਾਂਜੀ, ਹੋ ਗਿਆ।
ਹੁਣ ਠੀਕ ਆ?
ਠੀਕ ਆ ਜੀ।
ਅੱਗੇ ਨਾਲੋਂ ਕੁਝ ਤਕਲੀਫ ਘਟੀ ਭੈਣੇ?
ਹਾਂਜੀ, ਅੱਗੇ ਨਾਲੋਂ ਘੱਟ ਗਈ।
ਬਾਬਾ ਜੀ ਮਿਹਰ ਕਰਨ ਮੇਰੀ ਭੈਣ। ਸਾਰਾ ਫੇਸ, ਸਾਰੀ ਧੌਣ, ਸਾਰੇ ਹੱਥ, ਮੂੰਹ, ਸਿਰ, ਸਾਰਾ ਕੁਝ ਹੀ ਬਰਨ ਹੋ ਗਿਆ ਸੀ ਭੈਣ, ਤੇ ਸੱਤ ਮਹੀਨੇ ਹੋ ਗਏ ਸੀ ਬਰਨ ਹੋਈ ਨੂੰ, ਤੇ ਘਰੇ ਹੀ ਪਈ ਸੀ ਵਿਚਾਰੀ। ਪੱਟੀਆਂ ਲਈ ਵੀ ਇੰਤਜ਼ਾਮ ਨਹੀਂ ਸੀ ਘਰ 'ਚ ਕੋਈ, ਹਨਾ। ਤੇ ਇਸ ਤਰ੍ਹਾਂ ਇਹ ਸਾਡੇ ਸੁਪਨਿਆਂ ਦੇ ਹਸਪੀਟਲ ਦੀਆਂ ਜਿਹੜੀਆਂ ਤਸਵੀਰਾਂ, ਬਾਪੂ ਲਾਭ ਸਿੰਘ ਵਰਗੇ ਬਹੁਤ ਹੀ ਕੈਂਸਰ ਤੋਂ ਪੀੜਤ ਆ ਬਾਪੂ, ਕ੍ਰਿਟੀਕਲ ਪੇਸ਼ੈਂਟ ਨੇ ਜਿਹੜੇ, ਉਹਨਾਂ ਦਾ ਟ੍ਰੀਟਮੈਂਟ। ਬਾਪੂ ਸਤਿ ਸ੍ਰੀ ਅਕਾਲ। ਤਕੜਾ? ਅੱਗੇ ਨਾਲੋਂ ਤਾਂ ਠੀਕ ਆ, ਕੁਛ ਘਟ ਗਿਆ ਥੋੜਾ ਜਿਹਾ।
ਥੋੜਾ ਘਣਾ ਮਾਮੂਲੀ ਜਿਹਾ।
ਹਾਂ ਹਾਂ। ਡਾਕਟਰ ਨਾਲ ਮੈਂ ਗੱਲ ਕਰਕੇ ਨਾ ਟੀਕੇ ਹੋਰ ਵਧਾਉਣੇ ਆ।
ਉਹ ਕਾਹਨੂੰ ਆਪਰੇਸ਼ਨ ਕਰਾ ਦੋ।
ਆਪਰੇਸ਼ਨ ਹੀ ਕਰਾ ਦਈਏ?
ਆ।
ਚੱਲ ਠੀਕ ਹੈ, ਕਰਾ ਦੇ। ਠੀਕ ਹੈ ਬਾਪੂ। ਤੇ ਬਾਪੂ ਤੇ ਇਧਰ ਖਾਨ ਸਾਹਿਬ, ਕਿਆਮ ਖਾਨ ਜੀ, ਕੈਸੇ ਹੋ? ਇਹਨਾਂ ਨੂੰ ਜਲੰਧਰ ਸਿਵਲ ਹਸਪੀਟਲ, ਸੌਰੀ, ਸਟੇਸ਼ਨ ਦੇ ਬਾਹਰੋਂ ਲੈ ਕੇ ਆਏ ਸੀ।
ਜਿਹੜਾ ਆਪਣੇ ਫੋਟੋ ਲੱਗੀ ਹੈ ਬਾਬੇ ਨਾਨਕ ਦੀ, ਬਾਬੇ ਨਾਨਕ ਦੀ।
ਹਾਂਜੀ। ਹਾਂ।
ਉਹ ਕਹਿੰਦਾ ਵੀ ਆਪਰੇਸ਼ਨ ਹੋਊ।
ਅੱਛਾ, ਚਲੋ ਮੈਂ ਗੱਲ ਕਰਦਾ ਉਹਦੇ ਨਾਲ।
ਹਾਂ, ਮੈਂ ਉਹਦੇ ਕੋਲ ਖੜਾ ਸੀ। ਉਹਦੇ ਨਾਲ ਗੱਲ ਕਰ।
ਕਿਹਦੇ ਨਾਲ?
ਉਹ ਜਿਹੜੇ ਬਾਬੇ ਨਾਨਕ ਦੀ ਫੋਟੋ ਨਹੀਂ ਲੱਗੀ ਜਾਂਦਿਆਂ ਨੂੰ ਮੈਂ
ਹਾਂ ਹਾਂ ਹਾਂ
ਜਿੱਥੇ ਮੈਂ ਅੱਖ ਦਾ ਕਰਾਇਆ ਸੀ।
ਹਾਂ ਹਾਂ।
ਉਹ ਕਹਿੰਦਾ ਆਪਰੇਸ਼ਨ ਹੋਊਗਾ, ਚਾਹੇ ਟੀਕੇ ਕਿੰਨੇ ਹੀ ਲਾ ਦਿਓ।
ਅੱਛਾ ਜੀ, ਚਲੋ ਕਰਾ ਲੈਂਦੇ ਹਾਂ, ਕਰਾ ਦੇ ਕਰਾ ਲੈਂਦੇ ਹਾਂ।
ਹਾਂ, ਉਹ ਗੱਲ ਕਰਿਓ ਤੁਸੀਂ। ਹਾਂ।
ਸਿਰ ਤੇ ਬੰਨੋ। ਠੀਕ ਹੈ। ਤੇ ਕਿਆਮ ਖਾਨ ਜੀ, अब ठीक है?
हाँ, पीछे।
पहले से ठीक है?
पहले सब पीछे।
ऊपर देखो थोड़ा, ऊपर को मुंह, आंखें, हाँ ऐसे। ਇਹ ਅੱਖਾਂ ਤੋਂ ਬਲਾਈਂਡ ਨੇ ਜੀ। ਤੇ ਉੱਥੇ ਸਟੇਸ਼ਨ ਤੇ ਨਾ ਜਿਵੇਂ ਯਾਰਡ ਬਣਿਆ ਹੋਇਆ ਵਾ, ਉਹਦੇ ਵਿੱਚ ਜਦੋਂ ਕੋਈ ਵੀ ਸਟੇਸ਼ਨ 'ਚ ਪਹੁੰਚਦਾ ਕੋਈ ਇਦਾਂ ਦਾ ਬੰਦਾ, ਤੇ ਪੁਲਿਸ ਵਾਲੇ ਉੱਥੋਂ ਜੀ ਆਰ ਪੀ ਵਾਲੇ ਚੱਕ ਕੇ ਉਹਨੂੰ ਬਾਹਰ ਸੁੱਟ ਦਿੰਦੇ ਆ। ਤੇ ਬਾਈ ਉੱਥੇ ਕਿਆਮ ਖਾਨ ਬਹੁਤ ਮਾੜੀ ਹਾਲਤ 'ਚ ਪਏ ਸੀ। ਇੱਦਾਂ ਹੀ ਇਹ ਭੈਣ ਸਾਡੀ ਤੁਸੀਂ ਦੇਖੀ ਹੈ, ਬਾਕਸਰ ਆ ਕੁੜੀ। ਕਿਵੇਂ ਕੁੜੀਏ, ਤਕੜੀ ਆ?
ਵਧੀਆ ਵਧੀਆ, ਤੁਹਾਡੀ ਕਿਰਪਾ।
Waheguru ਜੀ ਦੀ ਕਿਰਪਾ। ਕੋਮਲ ਭੈਣ ਸਾਡੀ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਲੈ ਕੇ ਆਏ ਸੀ। ਕੁੜੀ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਰਿਪਰੈਜ਼ੈਂਟ ਕੀਤਾ ਨੈਸ਼ਨਲ ਲੈਵਲ ਤੇ, ਬਾਕਸਰ ਰਹੀ ਆ। ਫਿਰ ਇਹਨੇ ਐਮ ਏ ਕੀਤੀ ਹੈ ਯੂਨੀਵਰਸਿਟੀ ਤੋਂ। ਕਾਹਦੀ ਐਮ ਏ ਕੀਤੀ? ਪੰਜਾਬੀ ਦੀ, ਇੰਗਲਿਸ਼ ਦੀ ਐਮ ਏ ਕੀਤੀ ਹੋਈ ਹੈ, ਡਬਲ ਐਮ ਏ
ਇੰਗਲਿਸ਼। ਪੋਇਟਰੀ ਤੇ ਲਿਟਰੇਚਰ ਦੋਨਾਂ 'ਚ।
ਹੈ।
ਪੋਇਟਰੀ 'ਚ ਵੀ ਤੇ ਲਿਟਰੇਚਰ 'ਚ ਵੀ, ਦੋਨਾਂ 'ਚ।
ਪੋਇਟਰੀ 'ਚ ਵੀ ਤੇ ਲਿਟਰੇਚਰ 'ਚ ਵੀ, ਦੋਨਾਂ 'ਚ ਡਬਲ ਐਮ ਏ ਕੀਤੀ ਆ।
ਦੋਨਾਂ 'ਚ ਫਸਟ ਡਿਵੀਜ਼ਨ।
ਤੇ ਹੁਣ ਤੁਸੀਂ ਪੜ੍ਹਦੀ ਆ ਫਿਰ ਸਤਵੰਤ ਕੌਰ?
ਹਾਂ, ਪੜ੍ਹਦੀ ਹਾਂ, ਤਾਂ ਹੀ ਤਾਂ ਲਈ ਆ ਮੈਂ।
ਭਾਈ ਸਾਹਿਬ ਵੀਰ ਸਿੰਘ ਜੀ, ਭਾਈ ਵੀਰ ਸਿੰਘ ਜੀ ਦੀ ਬੁੱਕ ਸਾਡੇ ਕੋਲ ਇੱਥੇ ਬਹੁਤ ਸਾਰੀਆਂ ਬੁੱਕਸ ਨੇ।
ਹਾਂ, ਪੜ੍ਹਦੀ ਹਾਂ।
ਛੋਟੀ ਜਿਹੀ ਇੱਕ ਅੰਦਰ ਲਾਇਬ੍ਰੇਰੀ ਵੀ ਸਟੈਬਲਿਸ਼ ਕੀਤੀ ਆ ਅਸੀਂ।
ਮੈਂ ਲਾਇਬ੍ਰੇਰੀ 'ਚ ਰੱਖਿਆ।
ਤੇ ਉੱਥੋਂ ਭੈਣ ਨੂੰ ਬੁੱਕਸ ਦਿੱਤੀ ਆ ਤਾਂ ਜੋ ਇਹਦਾ ਥੋੜ੍ਹਾ ਮਨ ਲੱਗਿਆ ਰਹੇ, ਹੈ ਨਾ। ਤੇ ਹੁਣ ਠੀਕ ਆ, ਡਾਕਟਰ ਕਹਿੰਦੇ ਆ ਇਹਦਾ ਹੱਥ ਦੀਆਂ ਹੱਡੀਆਂ ਸਾਰੀਆਂ ਬਾਹਰ ਆ ਗਈਆਂ ਨਾ, ਵਿੱਚੋਂ ਕੀੜੇ ਖਾ ਗਏ ਸੀ ਸਾਰਾ ਕੁਛ। ਤੇ ਕੋਸ਼ਿਸ਼ ਕਰ ਰਹੇ ਆ ਵੀ ਇਹਦਾ ਹੱਥ ਬਚ ਜਾਵੇ ਕਿਸੇ ਤਰੀਕੇ, ਹੱਥ ਕੱਟਣਾ ਨਾ ਪਵੇ, ਹੈ ਨਾ। ਤੇ waheguru ਕਰਕੇ ਤੁਸੀਂ ਵੀ ਅਰਦਾਸ ਕਰਿਓ ਵੀ ਇਸ ਕੋਮਲ ਭੈਣ ਦਾ ਹੱਥ ਬਚ ਜਾਵੇ। ਇਹਦਾ ਬੁੱਢਾ ਦਾਦਾ ਮੁੰਨੀ ਲਾਲ, ਇਹਦਾ ਵੀ ਟ੍ਰੀਟਮੈਂਟ ਚੱਲਦਾ, ਇਹ ਵੀ ਦਾਖਲ ਆ ਇੱਥੇ ਨਾਲ ਦੇ ਬੈੱਡ 'ਤੇ। ਤੇ ਇਹ ਵੀ ਵਿਚਾਰਾ ਬਹੁਤ ਵੀਕ ਸੀਗਾ ਜਦੋਂ ਆਇਆ ਸਾਡੇ ਕੋਲ। ਇੱਦਾਂ ਹੀ ਸਾਡੀ ਹਾਂ ਭੈਣ, ਭੈਣੇ ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ, ਹੁਣ ਤੂੰ ਠੀਕ?
ਠੀਕ ਆ, ਮੈਨੂੰ ਛੱਡ ਦਿੰਦੇ ਆ।
ਛੱਡ ਦਾਂਗੇ, ਛੱਡ ਦਾਂਗੇ, ਛੱਡ ਦਾਂਗੇ।
ਅਲੱਗ ਛੱਡ ਦਿੰਦੇ, ਜਵਾਕ ਦੇਖਦੇ ਸਾਰੇ।
ਠੀਕ ਹੈ ਭੈਣੇ, ਠੀਕ ਹੈ, ਠੀਕ। ਤੇਰਾ ਪਿੰਡ ਕਿਹੜਾ?
ਇਹੀ ਰੁੜਕਾ, ਰੁੜਕਾ।
ਰੁੜਕਾ, ਠੀਕ ਹੈ, ਰੁੜਕੇ ਭੇਜ ਦਾਂਗੇ।
ਹਾਂ, ਰੁੜਕਾ ਪਿੰਡ।
ਠੀਕ ਹੈ ਭੈਣੇ।
ਫਿਰ ਛੋਟੇ ਛੋਟੇ ਤੁਹਾਨੂੰ ਪਤਾ ਹੀ ਜਵਾਕ।
ਇਹ ਭੈਣ ਵੀ ਬਹੁਤ ਮਾੜੀ ਹਾਲਤ ਦੇ ਵਿੱਚ ਸਾਡੇ ਕੋਲੇ ਪਹੁੰਚੇ ਸੀਗੇ ਤੇ ਹੁਣ ਇਹਨਾਂ ਦਾ ਵੀ ਟ੍ਰੀਟਮੈਂਟ ਚੱਲਦਾ। ਇੱਧਰਲੀ ਸਾਈਡ ਵੀ ਪੇਸ਼ੈਂਟ ਪਏ ਨੇ ਜਿਹੜੇ ਇਹ ਬਾਪੂ ਦੀ ਪੈਰ 'ਚ ਕੀੜੇ ਪਏ ਹੋਏ ਸੀਗੇ, ਤੁਸੀਂ ਦੇਖੀ ਸੀ ਪੋਸਟ ਸਾਡੀ, ਬਹੁਤ ਮਾੜੀ ਹਾਲਤ 'ਚ ਲੈ ਕੇ ਆਏ ਆ। ਉਹ ਵੀਰਾ ਵੀ ਆ, ਉਹਦੇ ਵੀ ਜ਼ਖਮ ਆ ਪੈਰ ਦੇ ਉੱਤੇ, ਅਪਸੈਟ ਆ, ਬਹੁਤ ਮਾੜੀ ਹਾਲਤ 'ਚ ਮਿਲਿਆ। ਇਹ ਵੀਰਾ ਕਿਸ਼ੋਰ, ਇਹਦੀਆਂ ਦੋਨੇ ਕਿਡਨੀਆਂ ਡੈਮੇਜ ਆ, ਹਰ ਤਿੰਨ ਦਿਨ ਬਾਅਦ ਡਾਇਲਸਿਸ ਹੁੰਦੀ ਆ। ਜਸਵਿੰਦਰ ਸਿੰਘ ਜੀ ਨੂੰ ਤੁਸੀਂ ਜਾਣਦੇ ਹੋ ਨਾ, ਕਿੰਨਾ ਵਜਨ ਸੀ ਇਹਨਾਂ ਦਾ, ਕਿੰਨਾ ਮਾੜੀ ਹਾਲਤ 'ਚ ਬਾਥਰੂਮ ਵਾਲੀ ਜਗ੍ਹਾ 'ਚ ਸਾਰੇ ਕੀੜੇ ਪਏ ਹੋਏ ਸੀ। ਹੁਣ ਠੀਕ ਆ, ਵਜਨ ਵੀ ਅੱਗੇ ਨਾਲੋਂ ਕੰਟਰੋਲ 'ਚ ਆ ਇਹਨਾਂ ਦਾ। ਤੇ ਇੱਦਾਂ ਹੀ ਵੱਖ-ਵੱਖ ਮਰੀਜ਼ ਨੇ ਜਿਹੜੇ ਸਾਰੇ ਸਾਡੇ ਕੋਲੇ ਪਏ ਨੇ। ਇਹ ਬਾਪੂ ਨੂੰ ਜਿਹਨੂੰ ਰਾਤ ਨੂੰ ਦਿਖਣੋਂ ਬੰਦ ਹੋ ਜਾਂਦਾ, ਵਿਸ਼ਵਕਰਮਾ ਚੌਂਕ ਦੇ ਵਿੱਚ ਪਏ ਸੀ ਬਾਪੂ ਜੀ। ਧੀਆਂ ਪੁੱਤ ਵੀ ਹੈ ਪਰ ਪੁੱਛਦਾ ਕੋਈ ਨਹੀਂ। ਕੁਲਵਿੰਦਰ ਵੀਰਾ ਦੱਦਾਹੂਰ ਵਾਲੇ ਪੁਲ 'ਤੇ ਉਹਨਾਂ ਦਾ ਢਾਬਾ ਹੁੰਦਾ ਸੀ ਇਹਦੇ ਬਾਪ ਦਾ, ਤੇ ਜਗਰਾਉਂ ਰਾਏਕੋਟ ਸੌਰੀ ਮੁੱਲਾਂਪੁਰ ਤੋਂ ਸਾਨੂੰ ਮਿਲਿਆ ਸੀ ਵੀਰਾ ਇਹ ਅੱਜ ਤੋਂ ਤਿੰਨ ਕੁ ਸਾਲ ਚਾਰ ਸਾਲ ਪਹਿਲਾਂ। ਸਿਰ 'ਚ ਕੀੜੇ ਪਏ ਹੋਏ ਸੀ ਇਹਦੇ। ਬਾਪੂ ਬਰਿਆਮ ਸਿੰਘ ਜੀ ਹੈ ਨਾ, ਤੇ ਜਿਨ੍ਹਾਂ ਨੂੰ ਤੁਸੀਂ ਦੇਖਿਆ ਸੀ, ਅਸੀਂ ਉੱਥੋਂ ਲੈ ਕੇ ਆਏ ਸੀਗੇ ਧੂਰੀ ਫਾਟਕਾਂ ਤੋਂ। ਪ੍ਰਦੀਪ ਆ ਵੀਰਾ, ਤੁਸੀਂ ਇਹਦੇ ਵੀ ਵੀਰੇ ਦੇਖਿਆ ਪੈਰ 'ਚ ਪੂਰੇ 'ਚ ਕੀੜੇ ਪਏ ਹੋਏ ਸੀ ਵੀਰੇ ਨੂੰ, ਕਿਹੜੀ ਹਾਲਤ ਦੇ ਵਿੱਚ ਵੀਰ ਹੁਣੀ ਛੱਡ ਕੇ ਗਏ ਆ। ਤੇ ਮਾਤਾ ਕਮਲਜੀਤ ਕੌਰ, ਇਹਨਾਂ ਨੂੰ ਅਸੀਂ ਮਾਛੀਵਾੜਾ ਸਾਹਿਬ ਦੇ ਕੋਲੋਂ ਲੈ ਕੇ ਆਏ ਸੀ। ਇੱਦਾਂ ਹੀ। ਹਾਂ ਵੀਰੇ, ਕਿਵੇਂ ਆ ਹੁਣ? ਠੀਕ ਆ ਗੁਰਦੇਵ? ਤੇਰਾ ਕੀ ਨਾਂ? ਸੁਖਦੇਵ?
ਗਰਮੀ ਤੇ ਆ ਨਹੀਂ ਨਾ ਨਾ।
ਗੁਰਮੀਤ। ਕਿਵੇਂ ਗੁਰਮੀਤ? ਹਾਂ, ਹੋਰ ਗੁਰਮੀਤ? ਇਹਦੇ ਸਿਰ ਦੇ ਵਿੱਚ ਵੀਰੇ ਦੇ ਆ ਤੁਸੀਂ ਦੇਖੋ ਹੱਥ ਪੈਂਦਾ ਹਨਾ, ਹੱਡੀ ਢਿੱਡ 'ਚ ਰੱਖੀ ਹੋਈ ਆ ਹੱਡੀ, ਇੱਥੋਂ ਕੱਢ ਕੇ ਡਾਕਟਰਾਂ ਨੇ। ਸ਼ਕੂਰ ਪਿੰਡ ਆ ਸਾਡੇ, ਰਾਣਾ ਸ਼ਕੂਰ ਵਾਲਾ ਵੀਰ, ਉਹਦੇ ਪਿੰਡ ਤੋਂ ਆ ਵੀਰ, ਹਾਂ ਰਾਣਾ। ਤੇ ਇਹ ਦੋਨੇ ਪੇਸ਼ੈਂਟ ਹਸਪੀਟਲ ਗਏ ਹੋਏ ਨੇ, ਇਹਨਾਂ ਦੇ ਟੈਸਟ ਹੋਣੇ ਸੀਗੇ। ਜਿਹੜੇ ਵੱਡੇ ਟੈਸਟ ਆ ਜਿਵੇਂ ਅਲਟਰਾਸਾਊਂਡ ਆ, ਸਿਟੀ ਸਕੈਨ ਆ, ਐਮ ਆਰ ਆਈ ਆ, ਉਹਦੇ ਵਾਸਤੇ ਸਾਨੂੰ ਸਮੇਂ-ਸਮੇਂ 'ਤੇ ਪੇਸ਼ੈਂਟਾਂ ਨੂੰ ਹਸਪੀਟਲਾਂ 'ਚ ਭੇਜਣਾ ਪੈਂਦਾ ਅੱਗੇ। ਜਿਵੇਂ ਲੈਬੋਰਟਰੀ ਦੇ ਟੈਸਟ ਨੇ ਬਹੁਤ ਸਾਰੇ, ਉਹ ਵੀ ਭੇਜਣੇ ਪੈਂਦੇ ਆ, ਕਿਉਂਕਿ ਇੰਨੀਆਂ ਮਹਿੰਗੀਆਂ ਮਸ਼ੀਨਾਂ ਅਸੀਂ ਹਜੇ ਲਾ ਨਹੀਂ ਸਕੇਗੇ। ਅਤੇ ਪਰ ਜਿਵੇਂ ਹੁਣ ਛੋਟੇ ਮਨੀਟਰ ਵਗੈਰਾ ਨੇ ਆ, ਤੁਸੀਂ ਦੇਖਦੇ ਹੋ ਲੱਗੇ ਹੋਏ ਆ, ਇਹ ਲਾ ਲਏ ਆ। ਆਈ ਸੀ ਯੂ ਦੇ ਵਿੱਚ ਦੋ ਮਸ਼ੀਨਾਂ ਲਾ ਲਈਆਂ, ਵੈਂਟੀਲੇਟਰ ਮਸ਼ੀਨਾਂ। ਅਤੇ ਇੱਧਰ Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਕਿਵੇਂ ਹੋ ਵੈਦਵਾਨ ਸਾਹਿਬ?
ਲਟਕਿਆ ਪਿਆ ਜੀ, ਕੁਛ ਨਹੀਂ ਪਤਾ ਲੱਗਦਾ, ਹਾਰ ਗਿਆ ਬਿਲਕੁਲ।
ਕੀ ਹੋ ਗਿਆ ਬਾਪੂ? ਓ ਨਹੀਂ, ਹਾਰਨਾ ਨਹੀਂਗਾ, ਹੌਸਲਾ ਰੱਖਣਾ। ਅਮਨਦੀਪ ਜਮਾ ਠੀਕ ਆ?
ਮਿਲੀ ਤੇ
ਹਾਂ, ਮਿਲ ਕੇ ਆਇਆ ਮੈਂ ਅੱਜ ਵੀ, ਹੁਣ ਪ੍ਰਸ਼ਾਦਾ ਛਕੀ ਜਾਂਦੀ ਸੀਗੀ।
ਅੱਜ ਵੀ। ਹਮ,
ਠੀਕ ਆ ਜਮਾ ਬਾਪੂ ਹੁਣ।
ਅੱਛਾ।
ਭੈਣ ਵੀ ਆਈ ਸੀਗੀ ਤੁਹਾਡੀ ਉੱਥੋਂ, ਭਤੀਜੀ,
ਆ ਹਾਂ, ਤਾਇਆ ਜੀ ਲੜਕੀ ਆਈ ਸੀ।
ਤਾਇਆ ਦੀ ਲੜਕੀ ਹੈ ਨਾ ਤੁਹਾਡੀ, ਲੱਗੀ ਭੈਣ ਲੱਗੀ ਉਹ।
ਹਾਂ, ਹਾਂਜੀ ਹਾਂਜੀ। ਜਾਂ ਭੈਣ ਲੱਗੀ ਜੀ ਬਠਿੰਡੇ ਅਹ ਉਹਦਾ ਆ- ਆ- ਆਦਮੀ ਤਹਿਸੀਲਦਾਰ।
ਹਾਂ ਹੂੰ ਕੋਈ ਨਾ, ਤੁਸੀਂ ਫਿਕਰ ਨਾ ਕਰੋ। ਮੇਰੀ ਡਾਕਟਰ ਨਾਲ ਗੱਲ ਹੋ ਗਈ, ਹੁਣ ਤੁਹਾਡੇ ਪੈਰ ਤੇ ਆ ਲੱਗ ਗਿਆ ਨਾ, ਡਾਕਟਰ ਕਹਿੰਦੇ ਹੁਣ ਤੁਸੀਂ ਤੁਰਨ ਲੱਗ ਜਾਣਾ।
ਹਮ।
ਠੀਕ ਆ?
ਇਹ ਇਹ ਤਾਂ ਪਹਿਲਾਂ ਵੀ ਲੱਗਿਆ ਵਾ ਤਾ।
ਹਾਂ, ਨਹੀਂ ਹੁਣ ਇਹ ਨਵਾਂ ਲਵਾਇਆ ਸਪੈਸ਼ਲ ਆਪਾਂ,
ਨਾ, ਨਹੀਂ ਨਹੀਂ, ਇਹ ਅਜੇ ਲੱਗਿਆ।
ਅਜੇ ਉਹ ਬਣ ਕੇ ਆਇਆ ਨਹੀਂ ਨਵਾਂ ਜਿਹੜਾ, ਅਜੇ ਆਇਆ ਨਹੀਂ। ਬਸ ਇੱਕ ਨਵਾਂ ਬਣਵਾਇਆ, ਉਹ ਬਣ ਕੇ ਆ ਰਿਹਾ, ਉਹ ਸਪੈਸ਼ਲ ਆ।
ਅੱਛਾ।
ਉਹਦੇ ਨਾਲ ਡਾਕਟਰ ਦੱਸਦੇ ਸੀ ਵੀ ਆ ਪੈਰ ਤੇਰਾ ਫਿਰ ਬਰਾਬਰ ਹੋ ਜੂ ਬਾਪੂ, ਠੀਕ ਆ? ਤੇ ਬਾਪੂ ਵੈਦਵਾਨ ਜੀ ਹਨਾ, ਇਦਾਂ ਦੀਆਂ ਸਾਡੇ ਪਰਿਵਾਰ ਦੀਆਂ ਜਿਹੜੀਆਂ ਮੰਨ ਲਓ ਰੂਹਾਂ ਸਾਡੇ ਨਾਲ ਜੁੜੀਆਂ, ਜ਼ਿੰਦਗੀਆਂ ਸਾਡੇ ਨਾਲ ਜੁੜੀਆਂ, ਸਾਡੇ ਸੁਪਨਿਆਂ ਦੇ ਘਰ ਦੇ ਸਾਰੇ ਉਹ ਮੈਂਬਰ ਨੇ। ਜਿਵੇਂ ਮਾਤਾ ਕੁਲਵੰਤ ਕੌਰ, ਤੁਸੀਂ ਦੇਖਿਆ ਆਵਾਜ਼ਾਂ ਮਾਰਦੀ ਹੈ, ਪੁੱਤ ਬਾਪੂ ਕਹਿੰਦੀ ਹੈ ਮੈਨੂੰ, ਜਦੋਂ ਪਹਿਲੇ ਦਿਨ ਤੋਂ ਹੀ ਬੇਬੇ ਇਹ ਮੈਨੂੰ ਬਾਪੂ ਕਹਿੰਦੀ ਹੈ। ਤੇ ਇਹਨਾਂ ਮਾਵਾਂ ਦੇ ਇਹ ਰਿਸ਼ਤੇ ਜਿਹੜੇ ਅਨ ਬਿਲਕੁਲ ਨਵੇਂ ਤਰ੍ਹਾਂ ਦੀਆਂ ਹਰ ਰੋਜ਼ ਸਾਨੂੰ ਇੱਕ ਦੂਸਰੇ ਦੇ ਨਾਲ ਐਕਸਪੀਰੀਅੰਸ ਕਰਾਉਂਦੇ ਨੇ। ਹੁਣ ਇਹ ਭੈਣਾਂ ਕੱਲ੍ਹ ਬਾਲ ਠੀਕ ਕਰ ਲਾ, ਹਾਂ ਸਿਰ ਤੇ ਚੁੰਨੀ ਲੈ ਲਾ ਮਾੜੀ ਜਿਹੀ। ਹਾਂ ਮਨਪ੍ਰੀਤ ਕਿਵੇਂ ਆ? ਇਹ ਭੈਣ ਮਨਪ੍ਰੀਤ ਤੁਸੀਂ ਦੇਖਿਆ ਸੀ ਜਿਹਨੇ ਲੱਕ ਸਾਰਾ ਵੱਢਿਆ ਗਿਆ ਸੀ, ਇੰਨਾ ਇੰਨਾ ਨਾਲਾ ਸਲਵਾਰ ਦਾ ਲੱਕ ਦੇ ਵਿੱਚ ਵੜ ਗਿਆ ਸੀ ਤੇ ਦੋ ਸਾਲਾਂ ਤੋਂ ਕਮਰੇ 'ਚ ਹੀ ਸੀ, ਹੁਣ ਠੀਕ ਆ। ਇੱਦਾਂ ਹੀ ਇਹ ਭੈਣਾਂ ਸਾਡੀਆਂ ਦੋਨੋਂ ਕੱਲ੍ਹ ਚੰਡੀਗੜ੍ਹ ਤੋਂ ਮੋਹਾਲੀ ਤੋਂ ਲੈ ਕੇ ਆਉਂਦੀਆਂ। Waheguru ਮਿਹਰ ਕਰਨ, ਹਜੇ ਆਪਣੇ ਆਪ ਦੇ ਵਿੱਚ ਹੀ ਆਪਣੀ ਹੌਲੀ ਹੌਲੀ ਹੋਸ਼ ਸੰਭਾਲਣ, ਤੰਦਰੁਸਤ ਹੋਣ, ਤਕੜੀਆਂ ਹੋਣ। ਇੱਦਾਂ ਹੀ ਸਾਡੇ ਸੁਪਨਿਆਂ ਦੇ ਹਸਪਤਾਲ ਦੇ ਬਾਹਰ ਬੈਠੇ ਬਾਪੂ ਹੁਣੀ, ਬਾਪੂ ਵੀ ਇਸੇ ਹਸਪਤਾਲ 'ਚ ਇੱਕ ਸਾਲ ਮਰੀਜ਼ ਬਣ ਕੇ ਰਿਹਾ, ਲੱਤ ਹੈ ਨਹੀਂ ਬਾਪੂ ਦੀ ਇੱਕ ਇੱਕ ਸਾਲ ਇਸੇ ਹਸਪਤਾਲ 'ਚ ਇਹਦੀਆਂ ਪੱਟੀਆਂ ਹੁੰਦੀਆਂ ਹੁੰਦੀਆਂ ਸੀ ਤੇ ਇਹਦੀਆਂ ਚੀਕਾਂ ਸੁਣੀਆਂ ਨਹੀਂ ਸੀ, ਝੱਲੀਆਂ ਨਹੀਂ ਸੀ ਜਾਂਦੀਆਂ, ਇੰਨੀਆਂ ਮਾਰਦਾ ਹੁੰਦਾ। ਅੱਜ ਉਸੇ ਹਸਪਤਾਲ ਦੇ ਬਾਹਰ ਹਰੇਕ ਹਸਪਤਾਲ ਦੇ ਅੰਦਰ ਪਏ ਮੈਂਬਰ ਦੇ ਪ੍ਰਸ਼ਾਦੇ ਪਾਣੀ ਦੀ, ਡਾਈਟ ਦੀ, ਪਨੀਰ ਦੇਣਾ, ਪ੍ਰੋਟੀਨ 'ਚ ਰੂਪ 'ਚ ਸਲਾਦ ਦੇਣਾ, ਫਰੂਟ ਦੇਣਾ, ਸਾਰੀ ਜ਼ਿੰਮੇਵਾਰੀ ਬਾਪੂ ਸ਼ਿਸ਼ੂਪਾਲ ਦੀ। ਇੱਦਾਂ ਹੀ ਇਹ ਵੀਰਾ ਆਪਣੀ ਮੰਮੀ ਨੂੰ ਤੇ ਆਪਣੀ ਭੈਣ ਨੂੰ, ਸ਼ਾਲੂ ਭਾਟੀਆ ਨੂੰ ਤੇ ਸੁਮਨ ਭਾਟੀਆ ਨੂੰ ਲੈ ਕੇ ਆਏ, ਸਾਹਨੇ ਵਾਲੋਂ ਲੈ ਕੇ ਆਏ ਸੀ, ਤੁਸੀਂ ਵੀਡੀਓ ਦੇਖੀ ਸੀ। ਇਹ ਵੀਰ ਆਪਣੀ ਮੰਮੀ ਤੇ ਭੈਣ ਨੂੰ ਲੈ ਕੇ ਆਇਆ, ਪਰ ਸਾਰਾ ਦਿਨ ਹਸਪਤਾਲ 'ਚ ਸੇਵਾ ਕਰਦਾ ਇਹ ਵੀਰਾ। ਇੱਦਾਂ ਹੀ ਇਹ ਵੀਰਾ ਵੀ ਸਾਡਾ ਐਜ ਏ ਪੇਸ਼ੈਂਟ ਸਾਡੇ ਕੋਲ ਆਇਆ ਸੀ ਬਾਈ ਬੰਗਾਲ ਤੋਂ, ਮਹਾਰਾਸ਼ਟਰ ਤੋਂ। ਤੇ ਅੱਜ ਇਹ ਵੀਰਾ ਸਾਡੇ ਨਾਲ ਇੱਥੇ ਦਿਨ ਰਾਤ ਸੇਵਾ ਕਰਾ ਰਿਹਾ। ਇੱਦਾਂ ਹੀ ਇਹ ਬਾਪੂ, ਬਾਪੂ ਤੇਰਾ ਕੀ ਨਾਂ? ਮੰਦਰ ਸਿੰਘ। ਆਪਣੀ ਵਾਈਫ ਨੂੰ ਇੱਥੇ ਲੈ ਕੇ ਆਏ ਸੀ, ਉਹਨਾਂ ਦੇ ਸਿਰ 'ਚ ਕੀੜੇ ਪਏ ਹੋਏ ਸੀ, ਨਿੱਕੇ ਨਿੱਕੇ ਬੱਚੇ ਸੀ ਨਾਲ, ਉਹਨਾਂ ਦਾ ਵੀ ਟ੍ਰੀਟਮੈਂਟ ਚੱਲਦਾ। ਭੈਣ ਹੁਣੀ ਉੱਧਰ ਨੇ, ਮਾਤਾ ਹੁਣਾਂ ਵਾਲੇ ਪਾਸੇ, ਇਹ ਵੀਰਾ ਇਹਦੇ ਸਾਡੇ ਨਾਲ ਸੇਵਾ ਕਰਾਉਂਦਾ। ਇੱਦਾਂ ਦੇ ਸੇਵਾਦਾਰ, ਇੱਦਾਂ ਹੀ ਸਾਡੇ ਨਾਲ ਜਿਹੜਾ ਸਟਾਫ ਜੁੜਿਆ, ਚਾਹੇ ਉਹ ਬੀ ਐਮ ਐਸ ਡਾਕਟਰ ਨੇ, ਚਾਹੇ ਉਹ ਨਰਸਿੰਗ ਸਟਾਫ ਆ, ਚਾਹੇ ਉਹ ਦੂਸਰੇ ਐਮ ਡੀ ਮੈਡੀਸਨ ਆ ਡਾਕਟਰ, ਚਾਹੇ ਸਾਈਕੈਟ੍ਰਿਕ ਡਾਕਟਰ ਜਸਵਿੰਦਰ ਕੌਰ ਆ, ਚਾਹੇ ਡਾਕਟਰ ਤੁਸ਼ਾਰ ਅਗਰਵਾਲ ਵਾਲਾ, ਉਹ ਸਾਰੇ ਡਾਕਟਰ ਸੇਵਾ ਦੀ ਭਾਵਨਾ ਨਾਲ, ਠੀਕ ਆ, ਨੋ ਡਾਊਟ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ, ਪਰ ਉਸ ਤੋਂ ਉੱਪਰ ਉੱਠ ਕੇ ਸੇਵਾ ਦੇ ਭਾਵ ਨਾਲ ਉਹ ਇੱਥੇ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਸੇਵਾਵਾਂ ਕਰਦੇ। ਜਿੰਨੇ ਵੀ ਮੈਂਬਰਾਂ ਨੂੰ ਤੁਸੀਂ ਅੱਜ ਹਸਪਤਾਲ 'ਚ ਦੇਖਿਆ, ਉਹਨਾਂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਅਰਦਾਸ ਕਰੋ। Waheguru ਜੀ ਕਾ ਖਾਲਸਾ, waheguru.